ਉਹਨਾਂ ਕੋਲੇ ਹੁਣ ਸਭ ਕੁਝ ਹੈ। ਆਸਟ੍ਰੇਲੀਆ ਵਿੱਚ 2800 ਕਿੱਲਾ ਜ਼ਮੀਨ ਹੈ।
ਬੜਾ ਵੱਡਾ ਇਲਜ਼ਾਮ ਲਾ ਰਹੇ ਹੋ।
ਸਹੀ ਹੈ।
ਉਦੋਂ ਬਹੁਤ ਖਾਸ ਗੱਲ ਹੋ ਜਾਂਦੀ ਹੈ ਜਦੋਂ ਪੰਜਾਬ ਦੇ ਵਿੱਚ ਕੋਈ ਇੱਕ ਗਰੀਬ ਘਰ ਦਾ ਮੁੰਡਾ ਇੱਕ ਕਿੱਲਾ ਜ਼ਮੀਨ ਖਰੀਦ ਲੈਂਦਾ ਹੈ। ਤੇ ਤੁਸੀਂ ਹੁਣ ਖੁਦ ਅੰਦਾਜ਼ਾ ਲਗਾ ਸਕਦੇ ਹੋ, ਅਗਰ ਕੋਈ ਇੱਕ ਗਰੀਬ ਘਰ ਦਾ ਮੁੰਡਾ, ਆਪਣੇ ਆਪ ਨੂੰ ਕਹਿਣ ਵਾਲਾ ਬੰਦਾ, ਜਦੋਂ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ 2800 ਕਿੱਲਾ ਜ਼ਮੀਨ ਦਾ ਖਰੀਦ ਲਵੇ ਤਾਂ ਕਿੱਡੀ ਵੱਡੀ ਗੱਲ ਹੋਵੇਗੀ। ਜੀ ਹਾਂ, ਮੈਂ ਗੱਲ ਕਰ ਰਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਾਰੇ। ਭਗਵੰਤ ਮਾਨ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਗੁਰਚੇਤ ਚਿੱਤਰਕਾਰ ਵੱਲੋਂ ਕਿ ਗੁਰਚੇਤ ਚਿੱਤਰਕਾਰ ਨੇ ਇੱਕ ਇੰਟਰਵਿਊ ਦੇ ਦੌਰਾਨ ਇਹ ਗੱਲ ਦਾ ਦਾਅਵਾ ਕੀਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਆਸਟ੍ਰੇਲੀਆ ਦੇ ਵਿੱਚ 2800 ਕਿੱਲੇ ਜ਼ਮੀਨ ਲਿੱਤੀ ਹੋਈ ਹੈ।
ਰੱਬ ਹੰਕਾਰ ਵੀ ਉਸੇ ਨੂੰ ਦਿੰਦਾ ਜਿਹਨੂੰ ਥੱਲੇ ਸੁੱਟਣਾ। ਉਹਨਾਂ ਕੋਲੇ ਹੁਣ ਸਭ ਕੁਝ ਹੈ। ਆਸਟ੍ਰੇਲੀਆ ਵਿੱਚ 2800 ਕਿੱਲਾ ਜ਼ਮੀਨ ਹੈ।
ਬੜਾ ਵੱਡਾ ਇਲਜ਼ਾਮ ਲਾ ਰਹੇ ਹੋ।
ਸਹੀ ਹੈ। ਇੱਥੇ ਤੱਕ ਸਿਉਣਾ।
ਗੁਰਚੇਤ ਚਿੱਤਰਕਾਰ ਦੀ ਇਸ ਇੰਟਰਵਿਊ ਤੋਂ ਬਾਅਦ ਕਾਫੀ ਲੋਕਾਂ ਨੇ ਇਸ ਦੇ ਬਾਰੇ ਬੋਲਿਆ। ਲੱਖਾ ਸਿਧਾਣਾ ਤੋਂ ਲੈ ਕੇ Sukhpal Khaira ਵਰਗੇ ਲੀਡਰਾਂ ਨੇ ਵੀ ਇਸ ਚੀਜ਼ ਬਾਰੇ ਖੁੱਲ੍ਹ ਕੇ ਬੋਲਿਆ। ਉਹਨਾਂ ਨੇ ਖੁੱਲ੍ਹ ਕੇ ਇਸ ਚੀਜ਼ ਦਾ ਜਵਾਬ ਮੰਗਿਆ ਜੋ ਸਾਰੇ ਪੰਜਾਬ ਨੂੰ ਇਹ ਕਹਿੰਦਾ ਕਿ ਉਹ ਇੱਕ ਗਰੀਬ ਘਰ ਦਾ ਆਮ ਜਿਹਾ ਮੁੰਡਾ ਹੈ, ਪਰ ਉਸ ਤੋਂ ਬਾਅਦ ਜਦੋਂ ਮੁੱਖ ਮੰਤਰੀ ਬਣਦਾ ਤਾਂ ਉਸਦੇ ਕੋਲੇ 2800 ਕਿੱਲਾ ਖਰੀਦਣ ਦੀ, ਉਹ ਵੀ ਆਸਟ੍ਰੇਲੀਆ ਦੇ ਵਿੱਚ, ਇੰਨੇ ਪੈਸੇ ਕਿੱਥੋਂ ਆਏ? Sukhpal Khaira ਨੇ ਤਾਂ ਇੱਥੋਂ ਤੱਕ ਇਹ ਵੀ ਇਲਜ਼ਾਮ ਲਗਾ ਦਿੱਤੇ ਕਿ ਭਗਵੰਤ ਮਾਨ ਦੀ ਮਾਤਾ ਜੀ, ਜੋ ਕਿ ਇੱਕ ਰਿਟਾਇਰਡ ਸਰਕਾਰੀ ਟੀਚਰ ਦੇ ਵਾਈਫ ਨੇ, ਹਾਊਸ ਵਾਈਫ ਨੇ, ਉਹਨਾਂ ਕੋਲ ਇੰਨਾ ਪੈਸਾ ਕਿੱਥੋਂ ਆਉਂਦਾ ਕਿ ਉਹ ਆਸਟ੍ਰੇਲੀਆ ਦੇ ਵਿੱਚ 11 ਵਾਰ ਗੇੜਾ ਮਾਰਨ ਜਾਂਦੇ ਨੇ, ਉਹ ਵੀ ਫਸਟ ਕਲਾਸ ਟਿਕਟ ਦੇ ਨਾਲ। ਤੇ ਉਹ ਸਰਕਾਰ ਤੋਂ ਇਸ ਦੇ ਬਾਰੇ ਵਾਈਟ ਪੇਪਰ ਦੀ ਮੰਗ ਕਰ ਰਹੇ ਨੇ ਕਿ ਉਸ ਦੇ ਵਿੱਚ ਪੂਰਾ ਵੇਰਵਾ ਦਿੱਤਾ ਜਾਵੇ ਕਿ ਪੰਜਾਬ ਦੇ ਇਦਾਂ ਦੇ ਕਿਹੜੇ ਕੰਮੀ ਗਏ ਨੇ ਜਿਹੜਾ ਇਹਨਾਂ ਨੂੰ 11 ਵਾਰੀ ਫਸਟ ਕਲਾਸ ਦੇ ਵਿੱਚ ਆਸਟ੍ਰੇਲੀਆ ਜਾਣਾ ਪੈ ਰਿਹਾ।
ਭਗਵੰਤ ਮਾਨ ਦਾ ਰੌਲਾ ਪੈ ਰਿਹਾ। ਗੁਰਚੇਤ ਚਿੱਤਰਕਾਰ ਕੋਈ ਛੋਟਾ ਮੋਟਾ ਬੰਦਾ ਨਹੀਂਗਾ, ਪ੍ਰਸਿੱਧ ਕਲਾਕਾਰ ਹੈ ਪੰਜਾਬ ਦਾ। ਉਹਨੇ ਕਿਹਾ ਕਿ 2800 ਕਿੱਲਾ ਭਗਵੰਤ ਮਾਨ ਨੇ ਆਸਟ੍ਰੇਲੀਆ, ਸ਼ਾਇਦ ਪਰਥ ਦੇ ਇਲਾਕੇ ਦੇ ਵਿੱਚ ਖਰੀਦਿਆ ਹੋਇਆ। ਕਿਸੇ ਆਪੋਜੀਸ਼ਨ ਦੇ ਆਦਮੀ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ 2800 ਕਿੱਲੇ ਦੀ ਕੋਈ ਜਾਂਚ ਹੋਣੀ ਚਾਹੀਦੀ? ਮੈਂ ਇਹ ਪੁੱਛਿਆ ਸੀਗਾ ਕਿ ਗਵਰਨਮੈਂਟ ਵਾਈਟ ਪੇਪਰ ਜਾਰੀ ਕਰੇ ਕਿ ਭਗਵੰਤ ਮਾਨ ਦੇ ਮਦਰ, ਇੱਕ ਰਿਟਾਇਰਡ ਟੀਚਰ ਦੇ ਘਰ ਵਾਲੀ, ਇੱਕ ਹਾਊਸ ਵਾਈਫ 11 ਵਾਰ ਆਸਟ੍ਰੇਲੀਆ ਗਈ ਹੈ, ਫਰਸਟ ਕਲਾਸ ਵਿੱਚ ਟਰੈਵਲ ਕੀਤਾ। ਕੋਈ ਉਹਦੇ ਚ ਸਰਕਾਰ ਵਾਈਟ ਪੇਪਰ ਜਾਰੀ ਕਰੇਗੀ ਕਿ ਇਹ ਕਾਹਦੇ ਲਈ ਜਾਂਦੇ ਨੇ? ਭਗਵੰਤ ਮਾਨ ਦੀਆਂ ਜੁੱਤੀਆਂ ਦੇ ਰਾਖੇ ਪੁਲਿਸ ਵਾਲੇ ਦੋ ਖੜੇ ਕੀਤੇ, ਕੋਈ ਬਹੁਤ ਕੀਮਤੀ ਜੁੱਤੀ ਸੀ, ਸ਼ਾਇਦ 3.5 ਲੱਖ ਰੁਪਏ ਦੇ ਬੂਟ ਪਾਏ ਹੋਏ ਸੀ ਆਮ ਜਿਹੇ ਬੰਦਿਆਂ ਨੇ। ਕਿਸੇ ਆਪੋਜੀਸ਼ਨ ਦੇ ਆਦਮੀ ਲੀਡਰ ਨੇ ਉਹਨੂੰ ਟਵੀਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਚਲੋ ਸੋਸ਼ਲ ਮੀਡੀਆ ਤੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਕਹਿੰਦੇ ਅਸੀਂ ਕੱਟੜ ਇਮਾਨਦਾਰ ਤੇ ਆਮ ਜਿਹੇ ਬੰਦੇ ਆ, ਵੀ 3.5 ਲੱਖ ਰੁਪਏ ਦੇ ਤੁਸੀਂ ਬੂਟ ਪਾਈ ਫਿਰਦੇ ਹੋ।
ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਆਮ ਆਦਮੀ ਪਾਰਟੀ ਦੀ ਹੀ ਐਮਪੀ ਸਵਾਤੀ ਮਾਲੀਵਾਲ ਨੇ ਥੋੜੇ ਦਿਨ ਪਹਿਲਾਂ ਇੱਕ ਟਵੀਟ ਪਾਇਆ ਸੀਗਾ, ਜਿਸ ਦੇ ਵਿੱਚ ਉਹਨਾਂ ਨੇ ਖੁਲਾਸਾ ਕੀਤਾ ਸੀ ਕਿ ਭਗਵੰਤ ਮਾਨ ਦੇ ਜੁੱਤਿਆਂ ਦੀ ਰਾਖੀ ਵਾਸਤੇ ਦੋ ਪੁਲਿਸ ਕਰਮਚਾਰੀਆਂ ਦੀ ਡਿਊਟੀ ਲਗਾਈ ਗਈ ਸੀ ਤੇ ਉਹ ਜੁੱਤੇ ਵੀ ਕੋਈ ਆਮ ਜੁੱਤੇ ਨਹੀਂ ਸੀਗੇ। ਕਿਸੇ ਆਮ ਗਰੀਬ ਘਰ ਦੇ ਬੰਦਾ ਉਦਾਂ ਦਾ ਜੁੱਤਾ ਲੈ ਕੇ ਪਾ ਹੀ ਨਹੀਂ ਸਕਦਾ।
ਜਿਹੜੇ ਜੁੱਤੇ ਭਗਵੰਤ ਮਾਨ ਦੇ ਪਾਏ ਹੋਏ ਸੀਗੇ, ਉਸ ਦਾ ਜਿਹੜਾ ਮੁੱਲ ਆ ਉਹ 3 ਤੋਂ 3.5 ਲੱਖ ਰੁਪਏ ਦੇ ਵਿਚਕਾਰ ਆਉਂਦਾ। ਤੇ ਤੁਸੀਂ ਦੇਖ ਸਕਦੇ ਹੋ, ਇੰਨੇ ਮਹਿੰਗੇ ਜੁੱਤਿਆਂ ਲਈ ਦੋ ਪੁਲਿਸ ਕਰਮਚਾਰੀਆਂ ਦੀ ਡਿਊਟੀ ਲਗਾਈ ਗਈ ਸੀਗੀ ਉਹਨਾਂ ਦੀ ਰਾਖੀ ਕਰਨ ਵਾਸਤੇ। ਖੈਰ, ਹੁਣ ਇਸ ਚੀਜ਼ ਦੇ ਉੱਤੇ ਤਾਂ ਇਹ ਦੇਖਣਾ ਹੋਏਗਾ ਕਿ ਗੁਰਜੀਤ ਚਿੱਤਰਕਾਰ ਵੱਲੋਂ ਕੀਤਾ ਗਿਆ ਇਹ ਦਾਅਵਾ ਕਿੰਨਾ ਕੁ ਸੱਚਾ ਹੈ ਤੇ ਕਿੰਨਾ ਕੁ ਝੂਠਾ ਹੈ। ਕਿ ਭਗਵੰਤ ਮਾਨ ਇਸ ਦੇ ਬਾਰੇ ਕੋਈ ਖੁੱਲ੍ਹ ਕੇ ਗੱਲ ਕਰਨਗੇ ਤੇ ਗੁਰਚੇਤ ਚਿੱਤਰਕਾਰ ਦੇ ਇਸ ਦਾਅਵੇ ਨੂੰ ਪੂਰੀ ਤਰ੍ਹਾਂ ਇਨਕਾਰ ਕਰਨਗੇ ਜਾਂ ਉਸ ਦੇ ਜਵਾਬ ਦੇ ਵਿੱਚ ਕੀ ਗੱਲ ਕਰਨਗੇ, ਉਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤਦ ਤੱਕ ਲਈ ਜੁੜੇ ਰਹੋ।